ਤੰਦ ਕੋਰਾ ਕੀ ਗੱਲ ਮੇਰਾ ਬੋਧਾ ਮੜ ਰੋ ਗਿਆ ਪੈਸੇ ਦਿਖਾ ਦਰੋ ਨਵੀਂ ਅਰਲੀ ਪੈਸੇ ਜੁੜੇ ਮੇਰੀ ਯੋਨ ਸਾਬਾ ਮੈਨੂੰ ਮਿਲ ਜੇ ਮਰੇ ਬੋਧਨ ਸਾਬ ਮਿਲਦੀ ਬੋਡੀ ਆ ਜੇ ਕੀ ਗੱਲ ਇੱਕ ਤਾਂ ਪਤਾ ਲੱਗਾ ਸਾਨੂੰ ਗਲ ਵੱਧ ਲਗਾ ਕੀ ਹੋਵੇ ਹਾਂਜੀ ਕੀ ਕੀ ਗੱਲ ਕੀ ਦੱਸਾਂ ਹਾਏ ਕਿ ਕਿੰਨੇ ਸਾਲ ਨੂੰ ਮਰਸੀ ਵਾਈ ਸਾਲ ਸਵੇਰੇ 24 22 21 ਇਹ ਕੀ ਜੇ 21 ਸਾਲ ਲੱਗਣਾ ਸਵੇਰੇ ਮਤਨੋਂ 21 ਸਾਲਾਂ ਦਾ ਹੀ ਮੇਰਾ ਬਹੁਤ ਸਿਮਰਨਜੀਤ ਸਿੰਘ ਸੰਤੂ ਸੰਦੂ ਸੰਦੂ ਸਾਰੇ ਆਏ ਆ ਕਾ ਆ ਕਿ ਸਾਡੇ ਜਾਏ ਵਿਦੇਸ਼ ਆਏ ਆ ਬੜੀ ਪਾਲੀ ਬਣਾ ਸਾਰਾ ਵੇਜ ਕੇ ਆਪਣੇ ਪੁੱਤ ਨੂੰ ਬਾਹਰ ਭਡਾਈ ਤੇ ਘਲਤਾ ਇਹ ਤਾਂ ਮਗਰ ਪਾਲੀ ਵੀ ਨਹੀਂ ਕਿਤੇ ਰੱਖੀ ਮਾਰਾ ਦੇਰਾ ਲਾ ਘਰ ਬਈਆ ਦੇਖੋ ਲਈ ਉਹਨਾਂ ഫ മേരെ സിമരൻ ਦਾ ਵਾਦ ਨਹੀਂ ਮੇਰ ਕੋ ਬੋਲੇ ਆ ਜਾਂਦਾ ਨਕਲਵੰਤ ਸਿੰਘ ਜੀ ਖੁਲਾਸ ਸਿੰਘ ਜੀ ਕੀ ਲੱਗਦੇ ਸਾਡੇ ਮੇਰੇ ਪੁੱਤ ਜਹਾਜੇ ਮੇਰਾ ਛੋਟਾ ਭਰਾ ਸੁਖਦੇਵ ਸਿੰਘ ਹਾਂ ਤੇ ਦੋ ਦਾਹਗਤ 2023 ਨੂੰ ਅਸੀਂ ਉਹਨੂੰ ਸਟੱਡੀ ਵੇਖ ਤੇ ਭੇਜਿਆ ਸੀ ਉਹਦੀ ਸਟੱਡੀ ਕੰਪਲੀਟ ਹੋ ਚੁੱਕੀ ਉਸ ਤੋਂ ਬਾਅਦ ਵਰਕ ਪਰਮਿਟ ਵੀ ਮੈਂ ਉਹ ਸਟੱਡੀ ਦੇ ਨਾਲ ਨਾਲੇ ਵਰਕ ਵੀ ਕਰਦਾ ਰਿਹਾ ਸੀ ਆਪਣੀ ਫੀਸਾਂ ਵੀ ਨੇ ਸਾਰੀਆਂ ਆਪ ਹੀ ਕੱਢੀਆਂ ਐ ਤੇ ਹੁਣ ਵੀ ਉਹਨੇ ਸਾਰੇ ਪੈਸੇ ਆਪ ਕਮਾ ਕੇ ਪੀਆਰ ਵਾਸਤੇ ਫੈਲ ਲਈ ਸੀ ਤੇ ਉਹ ਜਿਹੜੇ ਪੈਸੇ ਉਹਦੇ 11 ਬਿਲੀਅਨ ਨੇ ਵੇਖ ਲਏ ਇਹਦੇ ਕੋ ਅੱਛਾ ਤੇ ਉਹ ਬਾਸ ਉਹਨਾਂ ਨੇ ਚੰਦ ਸਾਰਾ ਛਾੜਤਾ ਉਹਨੂੰ ਕੀ ਤੁਹਾਨੂੰ ਸ਼ੱਕ ਹੀ ਹੈਗਾ ਤੁਹਾਨੂੰ ਕੋਈ ਪਤਲਾ ਸ਼ੱਕ ਹੈ ਤੁਹਾਨੂੰ ਕਤਲਾ ਸ਼ੱਕ ਹੈ ਜੀ ਇਹਦੇ ਕੋ ਗਾਨੇ ਭਾਵੇਂ ਤੇ ਕੋਈ ਆਪਣੀ ਹੀ ਇਹਦੀ ਗਾਨੇ ਉਹਨਾਂ ਮਾਰਤਾ ਨੂੰ ਮੁੰਡਾ ਬੜਾ ਹਸਮੁਖ ਸੀ ਸਾਡੇ ਤੁਹਾਨੂੰ ਖੁਸ਼ੀ-ਖੁਸ਼ੀ ਦੱਸ ਰਿਹਾ ਵੀ ਮੇਰੀ ਫਾਈਲ ਲੱਗ ਗਈ ਆ ਤੇ ਪੈਸੇ ਮੇਰੇ ਕੋਲ ਆ ਵੀ ਹੈਗੇ ਆ ਤੁਹਾਨੂੰ ਕੋਈ ਟੈਨਸ਼ਨ ਦੀ ਲੋੜ ਨਹੀਂ ਕੀ ਪੈਸੇ ਮੇਰੇ ਕੋਲ ਆ ਮੈਂ ਆਪੇ ਉਹਦੇ ਪੀਆਰ ਦੇ ਫੀਸ ਜਿਹੜੀ ਭਰ ਦੇਣੀ ਆ ਤੇ ਪੈਸੇ ਉਹਦੇ ਕੋਲੇ ਉਹਦੇ 11 ਬੇਲੀਆਂ ਨੇ ਵੇਖ ਲਏ ਆ ਪੈਸੇ ਪਹਿਲਾਂ ਜਿੱਤੇ ਇਹ ਉਹ ਬੜਾ ਵਧੀਆ ਘਰ ਇਹਨੂੰ ਪਿਛਲੀ ਪਹਿਲੀ ਨੂੰ ਦਸੰਬਰ 1 ਨੂੰ ਜਿਹੜਾ ਵਾ ਉਹ ਨਵੇਂ ਥਾਂ ਲੈ ਗਏ ਆ ਜਿਹੜੇ ਇਹਦੇ 11 ਬੇਲੀ ਆ ਨਵੇਂ ਬਣੇ ਤੇ ਸਾਨੂੰ ਤੇ ਸਾਰਾ ਸ਼ੱਕ ਉਹਨਾਂ ਤੇ ਹੀ ਆ ਕਿ ਉਹਨਾਂ ਨੇ ਕੋਈ ਕੀਤਾ ਕਾਲਾ ਮਾਲਾ ਸਾਰਾ ਸਾਨੂੰ ਅੱਜ ਕਿਦੋਂ ਪਤਾ ਲੱਗਾ ਅਹੀਂ ਜੀ ਗੋਟਾ ਸਾਨੂੰ ਉਤੋਂ ਦੀ ਜਿਹੜੀ ਬੀਸੀਟੀ ਪੁਲਿਸ ਹੈਗੀ ਆ ਉਹਦਾ ਫੋਨ ਆਇਆ ਕਿ ਸੰਦੂ ਜਿਹੜਾ ਡੈਡ ਬਸ ਅਸੀਂ ਉਸ ਤੋਂ ਬਾਅਦ ਗੋਲੀ ਗੋਲੀ ਦਾ ਕਿਨੇ ਦੱਸੇ ਗੋਲੀ ਮਾਰੀ ਗੋਲੀ ਦਾ ਅੱਜ ਉਸ ਪੁਲਿਸ ਨੇ ਦੱਸਿਆ ਪਹਿਲਾਂ ਤੇ ਦੱਸ ਦੇਣੀ ਸੀ ਤੇ ਤੋਂ ਅਸੀਂ ਜਿਹੜਾ ਵਾ ਉਹ ਐਫੀਡਵਿਟ ਭੇਜੇ ਇੱਕ ਉਹ ਜਿਹੜੇ ਮੁੰਡੇ ਇਹਦੇ ਨਾਲ ਹੈਗੇ ਸੀ ਨਾ ਪਹਿਲਾਂ ਜਿਹਦਾ ਨਾਂ ਰਹਿੰਦਾ ਸੀ 2-2 ਸਾਲ ਤੋਂ ਰਹਿ ਰਿਹਾ ਸੀ ਉਹ ਇਹਨੂੰ ਮਾਂ ਪਿਓ ਵਾਂਗ ਸਾਥ ਦੇ ਹੀ ਰੋਟੀ ਪਾਣੀ ਵੀ ਦਿੰਦੇ ਸੀ ਇਹਨੂੰ ਸਭ ਕੁਝ ਤੇ ਉਹਨਾਂ ਨੇ ਵੀ ਜਦੋਂ ਸਾਨੂੰ ਫੋਨ ਕੀਤਾ ਤਾਂ ਅਸੀਂ ਉਹ ਮੁੰਡੇ ਨੂੰ ਦੇ ਨਾਂ ਤੇ ਅਸੀਂ ਉਹ ਭੇਜੀ ਆ ਐਫੀਡੇਵਟ ਤੇ ਉਹ ਤੋਂ ਬਾਅਦ ਅੱਜ ਪੁਲਿਸ ਨੇ ਵੀ ਕਨਫਰਮ ਕਰਤਾ ਵੀ ਗੋਲੀ ਨਾਲ ਡੈਥ ਹੋਈ ਆ ਦੀ ਤੇ ਡੈਡ ਬੋਡੀ ਕਿੱਥੋਂ ਮਿਲੀ ਜੰਗਲਾਂ ਵਿੱਚੋਂ ਉਧਰ ਕੈਮਲੂਸ ਦੇ ਜੰਗਲਾਂ ਵਿੱਚੋਂ ਤੇ ਹੁਣ ਕੀ ਮੰਗ ਕਰਦੇ ਸੀ ਮੰਗ ਇਹ ਸਰਕਾਰ ਕੋਲ ਕਰਦੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ ਸਾਡੇ ਪੁੱਤ ਦੀ ਉਹ ਅੜੀਸਾ ਲਈ ਤਾਂ ਕਹ ਪਜਾਈ ਪਤਾ ਨਹੀਂ ਕਾਲੋ ਤੋਂ ਪੁਲਿਸ ਦਾ ਕੈਮਲੂਚੋਂ ਫੋਨ ਹੀ ਆਇਆ ਤੇ ਗੁਰਦਰਾ ਸਾਹਿਬ ਦੇ ਮਾਗੀ ਦਾ ਮਨਾਉਣ ਸੰਗਰਾਦ ਉਹ ਤੋਂ ਪੁਲਿਸ ਦਾ ਫੋਨ ਹੀ ਆਇਆ ਸੰਧੂ ਇਸ ਡੈਡ ਉਸ ਤੋਂ ਬਾਅਦ ਆਨੂੰ ਅੱਜ ਪਤਾ ਲੱਗਾ ਵੀ ਕਿ ਇਹਨੇ ਉਹਦਾ ਗੋਲੀਆਂ ਮਾਰ ਕੇ ਕਤਲ ਕਰਕੇ ਜੰਗਲ ਚ ਸੁੱਟ ਦਿੱਤਾ ਆਨੂੰ ਉਸ ਸਰਕਾਰ ਤੋਂ ਦੇਸ਼ ਸਰਕਾਰ ਤੋਂ ਇਹੀ ਮੰਗੇ ਕਿ ਸਾਡੇ ਭੱਤ ਦੇ ਸਾਨੂੰ ਡੱਡ ਫੋਟ ਦੀ ਸੋਕੀ ਜਾ ਮਦਦ ਕਰਕੇ ਕਿਹੜੇ ਦੇਸ਼ ਗਿਆ ਕੈਨੇਡਾ ਜੀ ਕੈਮਲੂ ਸੈਟ ਸੀ ਸਰੀ ਬੀਸੀ ਸੈਟ ਲਕਿਸ਼ਤਾ ਭੇਜਿਆ ਸੀ ਅਲੀ ਬਨਾ ਵੇਚ ਕੇ ਸਟੱਡੀ ਭੇਜਦੇ ਭੇਜਿਆ ਸੀ ਹੁਣ 2023 ਵਿੱਚ ਹੁਣ ਉਹਦੇ ਵਰਕ ਪਰਮਿਟ ਵੀ ਉਹਨੂੰ ਮਿਲ ਗਿਆ ਹੈ ਅਮਰੀਕਾ ਦਾ ਵੀ 10 ਸਾਲ ਦਾ ਵੀਜ਼ਾ ਮਿਲਿਆ ਹੋਇਆ ਸੀ ਤੇ ਹੁਣ ਉਹਨੇ ਪੀਆਰ ਦੇ ਕਾਗਜ ਲਾਏ 12-13 ਲੱਖ ਰੁਪਇਆ ਦੋ ਤਿੰਨ ਦਿਨ ਪਹਿਲਾਂ ਸਾਨੂੰ ਵਿਖਾਇਆ ਉਹਨੇ ਉਹਦੇ ਯਾਰ ਬੇਲੀ ਜਿਹੜੇ ਆ ਉਹਨਾਂ ਨੇ ਹੀ ਉਹਦੇ ਨਾਲ ਚੰਗਾ ਮੜਾ ਕੀਤਾ ਇਹੋ ਜੀ ਜੋ ਵੀ ਗੱਲ ਆ ਸਾਨੂੰ ਉਤੋਂ ਦੀ ਸਰਕਾਰ ਨੂੰ ਇਹੋ ਮੰਗਿਆ ਕਿ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ ਤੁਹਾਡੇ ਪੁੱਤ ਦੀ ਸਾਡੀ ਬਾਡੀ ਸਾਡੇ ਵਾਲੇ ਕੀਤੀ ਜਾਵੇ ਤੁਹਾਡੀ ਕਦੋਂ ਦੀ ਗੱਲ ਹੋਈ ਸੀ ਉਹਨਾਂ ਨਾਲ ਮੇਰੀ ਗੱਲ ਹੋਈ ਨੂੰ ਦੇ ਉਹਨਾਂ 9-10 ਦਿਨ ਹੋ ਗਿਆ ਮਾਤਾ ਦਾ ਨਹੀਂ ਆਉਂਦਾ ਮੈਂ ਤਾਂ ਜਿਆਦਾ ਦੁੱਧ ਦਾ ਕੰਮ ਹੈ ਕੁੱਤੇ ਮਟਰ ਟੁੱਟਦੇ ਉੱਥੇ ਗਿਆ ਹੋਇਆ ਸੀ ਮਾਤਾ ਦਾ ਹੋਈ ਐਤਵਾਰ ਦੀ ਗੱਲ ਉਹਦੇ ਨਾਲ ਉਸ ਤੋਂ ਬਾਅਦ ਨਹੀਂ ਹੱਟੀ ਗੱਲ ਹੋਈ ਉਹਦਾ ਫੋਨ ਸੋਮਵਾਰ ਸ਼ਾਮ ਨੂੰ 4 ਵਜੇ ਬੰਦ ਹੋਇਆ ਉਸ ਦਿਨ ਇਹ ਗੱਲ ਆਂਦੇ ਵੀ ਆ ਗੱਲ ਹੋਈ ਬੋਲਤ ਨੇ ਸਾਨੂੰ ਇੰਨੇ ਹੀ ਦੱਸਿਆ ਹੋਰ ਕੁਝ ਨਹੀਂ ਦੱਸਿਆ ਔਰ ਮਤਲਬ ਕਿ ਜਿਸ ਦਾ ਸਟੱਡੀ ਪੇ ਤੇ ਲੱਗ ਗਿਆ ਸੀਗਾ ਉਦੋਂ ਕਿੰਨਾ ਕਿ ਮਤਲਬ ਕਿ ਲੋਕ ਵਿਦੇਸ਼ਾਂ ਚ ਭੇਜਦੇ ਆ ਕੀ ਕਹਿਣਾ ਚਾਹੋਗੇ ਲੋਕ ਆਮ ਬੱਚਿਆਂ ਨੂੰ ਭੇਜਦੇ ਆ ਕੀ ਕਹਿਣਾ ਚਾਹੁੰਦੇ ਆ ਇਧਰ ਵੀ ਬੱਚਿਆਂ ਦੇ ਕੁਛ ਨਹੀਂ ਆਲੋ ਤੇ ਤੇ ਇਹੀ ਬੱਚੇ ਜਾਂਦੇ ਆ ਵੀ ਸਾਡਾ ਭਵਿੱਖ ਵਧੀਆ ਬਣੇ ਹੋਰ ਕੀ ਕਰਨਾ ਇਧਰ ਵੀ ਹੁਣ ਦੁਨੀਆ ਦੀ ਨਸ਼ਿਆਂ ਚ ਪਈ ਜਾਂਦੀ ਆ ਕੋਈ ਲੜਾਈ ਝਗੜਿਆਂ ਦੇ ਵਿੱਚ ਹੁਣ ਪੈਲੀ ਬਣੇ ਕੀ ਆ ਇੱਕ ਇੱਕ ਕਿੱਲਾ ਜਿਹੜਾ ਕਿੱਲਾ ਹੈਗਾ ਉਹ ਵੇਚ ਕੇ ਤੇ ਮੈਂ ਭੇਜਿਆ ਮੇਰੇ ਤਾਂ ਛੋਟੇ ਬੱਚਿਆਂ ਦਾ ਵੀ ਹੁਣ ਭਵਿੱਖ ਖਤਰੇ ਚ ਪੈ ਗਿਆ ਕਿੰਨੇ ਬੱਚੇ ਤੁਹਾਡੇ ਮੇਰੇ ਦੋਵੇਂ ਕਾਕੇ ਹੀ ਆ ਜੋ ਜਿਹਨੇ ਪਲਾਟੂ ਕੀਤੀ ਹੋਈ ਸੀ